Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਕਲਾਸ ਦੇ ਵਿੱਚ ਆਪਾਂ ਲੈਤਾ ਜਿਹੜਾ ਪੰਜਾਬ ਪੁਲਿਸ ਵਾਲਿਆਂ ਨੇ, ਮਤਲਬ ਪੰਜਾਬ ਪੁਲਿਸ ਜੋ ਵੀ ਤੁਹਾਡੀ ਕੀ ਮਤਲਬ ਪੇਪਰ ਲੈ ਰਹੀ ਹੈ ਏਜੰਸੀ, ਉਹਨਾਂ ਨੇ ਜਿਹੜਾ ਆਪਾਂ ਨੂੰ ਇੱਕ ਪੇਪਰ ਪਾਇਆ ਸੀਗਾ ਆਨਲਾਈਨ, ਉਹ ਪੇਪਰ ਅੱਜ ਵਾਲੀ ਕਲਾਸ 'ਚ ਆਪਾਂ ਕਰਨ ਲੱਗੇ ਆ। ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈਗਾ, ਹੇਠ ਲਿਖੇ ਅਖਾਣ ਤੋਂ, ਇਹ ਕੀ ਹੈ? ਅਖਾਣ। ਓਕੇ, ਅਖਾਣ ਤੋਂ ਕੀ ਭਾਵ ਹੈ? ਸਿਰੋਂ ਗੰਜੀ, ਹੱਥੀਂ ਕੰਘੀਆਂ ਦਾ ਜੋੜਾ। ਇਹਨਾਂ ਦਾ ਕੀ ਮੀਨਿੰਗ ਕੀ ਆ? ਵੀਡੀਓ ਰੋਕ ਕੇ ਪਹਿਲਾਂ ਆਨਸਰ ਕਰੋ। ਓਕੇ, ਤੁਸੀਂ ਕੀਤਾ ਹੋਊਗਾ ਇਹਦਾ। ਜਦੋਂ ਕੋਈ ਬੇਲੋੜੀ ਚੀਜ਼ ਨੂੰ ਸਾਂਭ ਸਾਂਭ ਰੱਖੇ, ਕਿਉਂਕਿ ਵੇਖੋ ਜਿਹੜਾ ਸਿਰੋਂ ਸਿਰੋਂ ਗੰਜਾ, ਉਹਨੂੰ ਕੰਘੀਆਂ ਦੀ ਤਾਂ ਲੋੜ ਹੀ ਨਹੀਂ ਦਾ। ਤਾਂ ਇਹਦਾ ਮਤਲਬ ਸੀਗਾ, ਇਹਦਾ ਆਨਸਰ ਆਊਗਾ ਸੱਸਾ। ਇਹਦੇ ਚ ਸਾਰੇ ਬੱਚਿਆਂ ਨੇ ਇਹ ਦੇਖਣਾ ਕਿ ਤੁਹਾਡੇ ਇਹਦੇ ਵਿੱਚੋਂ ਕਿੰਨੇ ਠੀਕ ਹੋਏ ਨੇ। ਬਾਕੀ ਆਪਾਂ ਥੋੜੀ ਜਿਹੀ ਡਿਟੇਲ ਨਾਲ ਨਾਲ ਐਡ ਕਰੀ ਆ, ਉਹ ਤੁਸੀਂ ਨਾਲ ਨਾਲ ਐਡ ਕਰਦੇ ਰਹੋ, ਠੀਕ ਆ। ਇੱਕ ਤੁਹਾਡੇ ਪੇਪਰ ਦੇ ਵਿੱਚ ਬਹੁਤ ਜ਼ਿਆਦਾ ਪੁੱਛੇ ਹੋਈ ਸੀ ਸਮਾਨਾਰਥ ਸ਼ਬਦ ਤੇ ਵਿਰੋਧੀ ਸ਼ਬਦ, ਉਹ ਆਪਾਂ ਆਉਣ ਵਾਲੀ ਕੱਲ ਤੇ ਪਰਸੋਂ ਵਾਲੀ ਕਲਾਸ 'ਚ ਸਾਰੇ ਕਰਾਂਗੇ। ਤੇ ਥੋੜੇ ਸ਼ਬਦ ਇਹ ਤੁਸੀਂ ਨਾਲ ਨੋਟ ਕਰ ਲਓ, ਇਹਨਾਂ ਤੇ ਵੀ ਸਪੈਸ਼ਲ ਕਲਾਸ ਆਊਗੀ। ਜਿਹੜੇ ਪੀਟੀ ਪਲੱਸ ਵੀ ਵਾਲੇ ਬੱਚੇ ਦੇਖ ਰਹੇ ਨੇ, ਉਹ ਵੀ ਨੋਟ ਕਰ ਲੈਣ, ਤੇ ਪੰਜਾਬ ਪੁਲਿਸ ਵਾਲਿਆਂ ਵਾਸਤੇ ਬਹੁਤ ਜ਼ਰੂਰੀ ਆ, ਕਿਉਂਕਿ ਚਾਰ ਸ਼ਬਦ ਪਾ ਕੇ ਪੁੱਛਣਗੇ ਕਿ ਇਹਨਾਂ ਦੇ ਵਿੱਚੋਂ ਤਤਸਮ ਸ਼ਬਦ, ਤਤਭਵ ਸ਼ਬਦ ਜਾਂ ਫਾਰਸੀ ਭਾਸ਼ਾ ਦਾ, ਅਰਬੀ ਦਾ, ਸੰਸਕ੍ਰਿਤ ਦਾ ਕਿਹੜੇ ਸ਼ਬਦ ਨੇ। ਤਾਂ ਇਹ ਜਿਹੜੇ ਹੈਗੇ ਨੇ, ਇਹ ਹੈਗੇ ਨੇ ਸਾਡੇ ਅਰਬੀ ਭਾਸ਼ਾ ਦੇ। ਜਿਵੇਂ ਨਜ਼ਰ, ਨਜ਼ਰ ਸ਼ਬਦ ਆਪਾਂ ਮੋਸਟਲੀ ਵਰਤ ਲੈਂਦੇ ਆ, ਹਨਾ। ਨਿਗਾਹ, ਨਿਗਾਹ ਤਾਂ ਹੁਣ ਸਾਡਾ ਨਜ਼ਰ, ਤਾਂ ਇਹ ਕਿਹੜਾ ਅਰਬੀ ਭਾਸ਼ਾ ਦਾ। ਦਿੱਕਤ, ਆਲਮ, ਇਹਦਾ ਮਤਲਬ ਹੁੰਦਾ ਦੁਨੀਆ, ਸਾਰੀ ਦੁਨੀਆ। ਅੱਬਾ, ਅਤਰ, ਜਿਵੇਂ ਆਪਾਂ ਪਰਫਿਊਮ ਜਾਂ ਆਪਾਂ ਕਹਿ ਦਿੰਦੇ ਜੋ ਵੀ ਹਨਾ। ਆਖਰ, ਮੁਨਸ਼ੀ ਸ਼ਬਦ, ਇਹ ਪੀਟੀ ਪਲੱਸ ਵੀ ਨੇ ਇੱਕ ਵਾਰੀ ਪੁੱਛਿਆ ਹੋਇਆ। ਤੇ ਮਜਨੂ, ਇਹ ਸ਼ਬਦ ਕਿਹੜੀ ਭਾਸ਼ਾ ਦੇ ਨੇ? ਇਹ ਹੈਗੇ ਨੇ ਅਰਬੀ ਭਾਸ਼ਾ ਦੇ। ਫਾਰਸੀ ਭਾਸ਼ਾ ਦੇ ਵਿੱਚ ਬਹੁਤ ਵਾਰ ਪੁੱਛਦੇ ਨੇ ਕਿ ਪੰਜਾਬ ਸ਼ਬਦ ਕਿਹੜੀ ਭਾਸ਼ਾ ਦਾ? ਇਹ ਹੈਗਾ ਫਾਰਸੀ ਦਾ। ਤੁਹਾਡੇ ਪੇਪਰ ਦੇ ਵਿੱਚ ਇੱਕ ਆਬ ਸ਼ਬਦ ਆਇਆ ਸੀਗਾ, ਤਾਂ ਆਬ ਸ਼ਬਦ ਦਾ ਹੁਣ ਕੀ ਆਪਾਂ ਨੂੰ ਪਤਾ ਹੀ ਹੈ, ਜਦੋਂ ਆਪਾਂ ਇਹਨੂੰ ਪੰਜਾਬ ਨੂੰ ਤੋੜਦੇ ਹਾਂ ਤਾਂ ਪੰਜਾਬ ਕਿੱਦਾਂ ਬਣਿਆ ਹੋਇਆ? ਸਾਡਾ ਪੰਜਾਬ ਬਣਿਆ ਪੰਜ ਆਬ। ਤਾਂ ਉਦੋਂ ਆਪਾਂ ਦੇਖਦੇ ਹਾਂ ਕਿ ਆਬ ਦਾ ਕੀ ਮੀਨਿੰਗ ਆ। ਆਬ ਦਾ ਮੀਨਿੰਗ ਹੈਗਾ ਪਾਣੀ, ਪੰਜ ਪਾਣੀਆਂ ਦੀ ਧਰਤੀ। ਓਕੇ, ਉੱਥੇ ਆਪਾਂ ਦੇਖਦੇ ਹਾਂ ਆਬ ਸ਼ਬਦ ਕਾਹਦਾ? ਫਾਰਸੀ ਭਾਸ਼ਾ ਦਾ। ਮਾਦਾ, ਤਾਂ ਇਹ ਸਾਰੇ ਮੀਰ, ਦਮਾਮਾ, ਦਰਗਾਹ ਤੇ ਦਾਮਨ, ਰਸਾਲਾ, ਮਾਦਾ, ਇਹ ਸ਼ਬਦ, ਠੀਕ ਆ। ਤਾਂ ਇਹ ਸਾਰੇ ਕਿਹੜੇ ਨੇ? ਫਾਰਸੀ ਭਾਸ਼ਾ ਦੇ। ਤੇ ਸੰਸਕ੍ਰਿਤ ਦੇ ਦੇਸੀ ਸ਼ਬਦ, ਤਤਸਮ ਸ਼ਬਦ ਤੇ ਤਤਭਵ ਸ਼ਬਦ, ਇਹ ਆਪਾਂ ਸਟਾਰਟਿੰਗ 'ਚ ਦੇਖੇ ਸੀ ਜਦੋਂ ਆਪਾਂ 2 ਮਹੀਨੇ ਪਹਿਲਾਂ ਕਲਾਸਾਂ ਸਟਾਰਟ ਕਰੀਆਂ। ਬਾਕੀ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਆਪਾਂ ਸਾਰੇ ਸ਼ਬਦ ਲੈ ਕੇ ਆਵਾਂਗੇ। ਉਦੋਂ ਅਗਲਾ ਸਵਾਲ, ਇਹ ਪੰਜਾਬ ਪੁਲਿਸ ਕਾਂਸਟੇਬਲ ਦਾ ਪੇਪਰ ਜੋ ਕਿ 2 ਦਿਨ ਪਹਿਲਾਂ ਪਾਇਆ ਉਹਨਾਂ ਨੇ, ਹਨਾ। ਹੇਠ ਲਿਖੇ ਅਖਾਣ ਤੋਂ ਕੀ ਭਾਵ ਹੈ? ਆ ਮੂੰਹ ਤੇ ਮਸਰਾਂ ਦੀ ਦਾਲ। ਵੀਡੀਓ ਰੋਕੋ, ਇਹ ਆਪਾਂ ਕਰਿਆ ਹੋਇਆ ਵੈਸੇ, ਪੁਰਾਣਾ PYQ ਹੈ ਵੈਸੇ ਇਹ। ਤਾਂ ਇਹਦੀ ਕੀ ਮੀਨਿੰਗ ਆ? ਤੁਸੀਂ ਇਹਦਾ ਵੀਡੀਓ ਰੋਕ ਕੇ ਆਨਸਰ ਕਰੋ। ਜਦੋਂ ਕੋਈ ਅਜਿਹੀ ਚੀਜ਼ ਦੀ ਮੰਗ ਕਰੇ ਜਿਸ ਦਾ ਉਹ ਹੱਕਦਾਰ ਨਾ ਹੋਵੇ। ਓਕੇ, ਵੀਡੀਓ ਤਾਂ ਕਰਕੇ ਛੋਟੀ ਹੁੰਦੀ ਆ ਕਿਉਂਕਿ ਜਿਵੇਂ ਹੁਣ Punjab GK ਤੇ Punjabi ਆ, ਮਤਲਬ Punjabi ਤੁਹਾਡੀ 10 ਨੰਬਰ ਦੀ ਆ ਨਾ, ਤਾਂ ਡੇਲੀ ਡੇਲੀ ਇਹਨੂੰ 30 ਤੋਂ 35 ਮਿੰਟ ਦੇਣੀ ਹੀ ਦੇਣੀ ਆ। 10 ਨੰਬਰ ਬਹੁਤ ਜ਼ਿਆਦਾ ਹੁੰਦੇ ਨੇ। ਤੇ ਇੱਕ ਇਹ ਹੈ ਕਿ ਜਿੰਨੇ PYQ ਆਪਾਂ ਕਰਵਾਏ ਨੇ, ਜਿੰਨੀ ਥਿਊਰੀ ਕਰਵਾਈ, ਉਹ ਸਾਰੀ ਤੁਸੀਂ ਕਰਕੇ ਜਾਣੀ ਆ। ਬਾਕੀ ਆਪਾਂ ਹੋਰ ਵੀ ਰਿਵੀਜ਼ਨ ਕਲਾਸ ਲੈ ਕੇ ਆਵਾਂਗੇ, ਜਿਹਦੇ ਵਿੱਚ ਦਸੇ ਗੁਰੂ ਸਾਹਿਬਾਨਾਂ ਦੀਆਂ ਰਚਨਾਵਾਂ ਤੇ ਸਾਡੀਆਂ ਅੱਠੇ ਸ਼ਬਦ ਸ਼੍ਰੇਣੀਆਂ ਤੇ ਪੰਜਾਬੀ ਦੇ ਹੀ ਸਮਾਨਾਰਥ ਸ਼ਬਦ, ਵਿਰੋਧੀ ਸ਼ਬਦ, ਬਹੁਵਚਨ, ਉਹਨਾਂ ਦੀ ਕਲਾਸਾਂ ਤੁਹਾਨੂੰ ਇਹ ਹਫਤੇ ਦੇ ਵਿੱਚ ਮਿਲ ਜਾਣਗੀਆਂ। ਉਹ ਬੋਲੀ ਜੋ ਕਿਸੇ ਖਾਸ ਇਲਾਕੇ ਦੀ ਹੋਵੇ ਤਾਂ ਉਸ ਬੋਲੀ ਨੂੰ ਕੀ ਆਖਾਂਗੇ? ਤਾਂ ਇਹ ਆਪਾਂ ਬਹੁਤ ਵਾਰੀ ਕਰਿਆ, ਉਹਨੂੰ ਆਪਾਂ ਕਹਾਂਗੇ ਉਪਬੋਲੀ ਜਾਂ ਉਪਭਾਸ਼ਾ। ਇਸ ਟਾਈਮ ਅੱਜ ਦੇ ਪੰਜਾਬ 'ਚ ਸਾਡੇ ਕੋਲ ਕਿੰਨੀਆਂ ਨੇ? 4। ਸਭ ਤੋਂ ਵੱਧ ਕਿਹੜੀ ਬੋਲੀ ਜਾਂਦੀ ਆ 15 ਜ਼ਿਲ੍ਹਿਆਂ ਦੇ ਵਿੱਚ? ਜਿਵੇਂ ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਲੁਧਿਆਣਾ, ਇਧਰ ਬੋਲੀ ਜਾਂਦੀ ਹੈ ਸਾਡੀ ਮਲਵਈ। ਤੇ ਉੱਪਰ ਸਾਡੀ ਰਾਵੀ, ਮਤਲਬ ਰਾਵੀ ਦੇ ਦਰਿਆ ਨਾਲ, ਤੇ ਲਾਹੌਰ ਦੇ ਵਿੱਚ ਬੋਲੀ ਜਾਂਦੀ ਹੈ ਸਾਡੀ ਮਾਝੀ ਤੇ ਦੁਆਬੀ ਤੇ ਪੁਆਧੀ। ਠੀਕ ਹੈ, ਇਹ ਚਾਰ ਸਾਡੇ ਕੋਲੇ ਉਪਭਾਸ਼ਾ ਹੈਗੀਆਂ ਨੇ। ਦਲਿੱਦਰੀ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਤਾਂ ਇਹਦੇ ਵਿੱਚ ਵਿਰੋਧੀ ਸ਼ਬਦ ਦੱਸਣਾ ਇਹਦਾ, ਵੀਡੀਓ ਰੋਕ ਕੇ ਆਨਸਰ ਕਰੋ। ਇਹਦਾ ਹੁੰਦਾ ਉਦਮੀ। ਠੀਕ ਆ, ਆਪਾਂ ਕਹਿੰਦੇ ਨੇ ਹੁੰਦੇ ਲੋਹੜੀ ਤੇ ਵੀ ਦਲਿੱਦਰ ਜਾ, ਹਨਾ? ਤਾਂ ਇਹਦਾ ਕੀ ਹੁੰਦਾ? ਜਿਹੜਾ ਟਲਦੀ ਕਲਾ ਦੇ ਵਿੱਚ ਹੋਵੇਗੀ ਦਲਿੱਦਰ, ਹਨਾ? ਤਾਂ ਇਹਦਾ ਹੁੰਦਾ ਉਦਮੀ, ਉਦਮ ਕਰਨ ਵਾਲਾ। ਠੀਕ ਹੈ। ਅਣਖੀਲਾ ਸ਼ਬਦ ਦਾ ਵਿਰੋਧੀ ਸ਼ਬਦ ਕਿਹੜਾ ਹੈ? ਇਹ ਸ਼ਾਇਦ ਉੱਥੇ ਸਪੈਲਿੰਗ ਮਿਸਟੇਕ ਸੀਗੀ ਪੇਪਰ ਦੇ ਵਿੱਚ। ਠੀਕ ਆ, ਬਾਕੀ ਇਹਦੇ ਵਿੱਚ ਥੋੜਾ ਜਿਹਾ ਹੈਗਾ ਤੇ ਉਹ ਅਸੀਂ ਇੱਥੇ ਕਿ ਮਤਲਬ ਉਹਨਾਂ ਨੇ ਇਹਦੇ ਵਿੱਚ ਸਪੈਲਿੰਗ ਮਿਸਟੇਕ ਕਰੀ ਹੋਈ ਸੀ। ਇਹਦਾ ਹੁੰਦਾ ਅਣਖੀਲਾ ਕਿ ਬਹੁਤ ਜ਼ਿਆਦਾ ਅਣਖ ਵਾਲਾ। ਠੀਕ ਆ, ਅਣਖੀਲਾ। ਤੇ ਇਹਦਾ ਹੁੰਦਾ ਕਿ ਜਿਹਦੇ ਵਿੱਚ ਕੋਈ ਤੂੰ ਜਮੀ ਨਿੱਗਰ ਗਿਆ ਯਾਰ, ਕਿ ਹਨਾ ਇਹ ਗੱਲ ਥੋੜਾ ਕਰਨ ਵਾਲੀ ਸੀ, ਕੰਮ ਥੋੜਾ ਕਰਨ ਵਾਲਾ ਸੀ, ਤੂੰ ਤਾਂ ਜਮੀ ਨਿੱਗਰ ਗਿਆ। ਤਾਂ ਆਪਾਂ ਆਮ ਹੀ ਵਰਤਦੇ ਆ ਇਹ। ਤਾਂ ਇਹਦਾ ਹੁੰਦਾ ਅਣਖੀਲੇ ਦਾ ਨਿੱਗਰ। ਅਤਿਆਚਾਰ ਦਾ ਸਮਾਨਾਰਥੀ ਸ਼ਬਦ ਨਹੀਂ ਹੈ। ਇਹਨਾਂ ਚਾਰਾਂ ਦੇ ਵਿੱਚੋਂ ਅਤਿਆਚਾਰ ਬਹੁਤ ਜ਼ਿਆਦਾ ਕਰਨਾ, ਇਹਦਾ ਸਮਾਨਾਰਥੀ ਸ਼ਬਦ ਨਹੀਂ ਹੈ। ਓਕੇ, ਕਿਹੜਾ ਨਹੀਂ ਹੈਗਾ? ਜਿਵੇਂ ਦੁਸ਼ਮਣ ਆ, ਦੁਸ਼ਮਣ ਦਾ ਸਮਾਨਾਰਥੀ ਸ਼ਬਦ ਕੀ ਹੋਊਗਾ? ਬੈਰੀ। ਦੁਸ਼ਮਣ ਦਾ ਅਤਿਆਚਾਰ ਕਰਦਾ, ਕਿਸੇ ਤੇ ਬਹੁਤ ਜ਼ਿਆਦਾ ਅਤਿਆਚਾਰ ਕਰਨਾ, ਜਿਵੇਂ ਕਿਸੇ ਵੀ ਸਰਕਾਰ ਨੇ ਕਰਿਆ, ਕਿਸੇ ਨੇ ਵੀ ਕਰਿਆ, ਹਨਾ, ਚਾਹੇ ਕਿਸੇ ਕੁਦਰਤ ਨੇ ਕਰਤਾ ਅਤਿਆਚਾਰ, ਹਨਾ, ਜਿਵੇਂ ਕਿ ਖੜੀ ਫਸਲ ਤੇ ਗੜੇ ਪੈ ਜਾਣੇ ਕਿ ਕੁਦਰਤ ਨੇ ਬੜਾ ਅਤਿਆਚਾਰ ਕਰਿਆ। ਦੁਸ਼ਮਣ, ਬੈਰੀ, ਇਹ ਦੋਵੇਂ ਕੀ ਹੈ? ਸਮਾਨਾਰਥੀ ਸ਼ਬਦ। ਦੁਸ਼ਮਣ ਦਾ ਮਿੱਤਰ ਨਾਲ ਕੀ ਹੋ ਜਾਣਾ ਸੀ? ਵਿਰੋਧੀ ਸ਼ਬਦ। ਤੇ ਇਹਨਾਂ ਨੇ ਪੁੱਛਿਆ ਸਮਾਨਾਰਥੀ ਸ਼ਬਦ, ਇਹਦੇ ਸਾਰੇ ਸਮਾਨਾਰਥੀ ਸ਼ਬਦ ਹੈਗੇ ਨੇ ਤੇ ਇਹਦਾ ਆਨਸਰ ਆਉਣਾ ਸੀ ਦੁਸ਼ਮਣ। ਇਹ ਆ PYQ ਆ, ਬਹੁਤ ਵਾਰ ਆਇਆ ਹੋਇਆ PT plus ਵਿੱਚ, ਇਹ ਤੁਹਾਡੇ ਪੇਪਰ 'ਚ ਸੀਗਾ। ਮਾਂ ਨਾਲੋਂ ਧੀ ਸਿਆਣੀ, ਤਾਂ ਇਹਨੂੰ ਅਖਾਣ ਨੂੰ ਪੂਰਾ ਕਰੋ। ਇਹ ਆਪਾਂ ਦੋ ਵਾਰੀ ਕਰ ਚੁੱਕੇ ਆ ਆਪਣੀਆਂ ਪਹਿਲਾਂ ਵਾਲੀ ਕਲਾਸਾਂ 'ਚ। ਮਾਂ ਨਾਲੋਂ ਧੀ ਸਿਆਣੀ, ਰਿੱਝੇ ਪੱਕੇ ਪਾਵੇ ਪਾਣੀ, ਰਿੱਧੇ ਪੱਕੇ ਪਾਵੇ ਪਾਣੀ। ਓਕੇ, ਇਹਦਾ ਆਨਸਰ ਆਉਣਾ ਸੀਗਾ। ਅਗਲਾ ਸਵਾਲ, ਜਦੋਂ ਹੈਸੀਅਤ ਤੋਂ ਬਾਹਰ ਕਿਸੇ ਕੰਮ ਨੂੰ ਹੱਥ, ਇਹ ਵੀ PYQ, ਪਾਇਆ ਜਾਵੇ, ਉਸ ਸਮੇਂ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਤਾਂ ਉਸ ਟਾਈਮ ਕਿਹੜਾ ਅਖਾਣ ਵਰਤਿਆ ਜਾਂਦਾ? ਤਾਂ ਇਹਦਾ ਆਨਸਰ ਕਰੋ। ਓਕੇ, ਇਹਦਾ ਤੁਸੀਂ ਕੀਤਾ ਹੋਊਗਾ ਜਾਤ ਦੀ ਕੋੜ ਕਿਰਲੀ ਸਤੀਰਾਂ ਨੂੰ ਜੱਫੇ। ਓਕੇ, ਅੱਖਾਂ ਵਿੱਚ ਚਰਬੀ ਆਉਣਾ ਮੁਹਾਵਰੇ ਦਾ ਅਰਥ, ਇਹ ਵੀ ਆਪਾਂ ਪੁਰਾਣੀ ਕਲਾਸਾਂ 'ਚ ਕਰਿਆ ਹੋਇਆ। ਅੱਖਾਂ ਵਿੱਚ ਚਰਬੀ ਚੜਨਾ, ਓਕੇ, ਅੱਖਾਂ ਵਿੱਚ ਖੂਨ ਉਤਰ ਆਉਣਾ, ਤਾਂ ਇਹਦੇ ਵਿੱਚ ਕੀ ਹੋਣਾ? ਹੰਕਾਰਿਆ ਜਾਣਾ।
ਸੱਚ ਸ਼ਬਦ ਨਾਮ ਦੀ ਕਿਹੜੀ ਕਿਸਮ ਹੈ? ਓਕੇ, ਤੁਹਾਨੂੰ ਕੱਲ ਜਾਂ ਪਰਸੋਂ ਵਾਲੀ ਕਲਾਸ ਦੇ ਵਿੱਚ ਅੱਠੇ ਸ਼ਬਦ ਸ਼੍ਰੇਣੀ ਦੀ ਇੱਕ ਹੀ ਕਲਾਸ ਮਿਲ ਜੂਗੀ। ਉਹ ਜੇ ਤੁਸੀਂ ਸਾਰੀ ਕਲਾਸ ਲਾ ਕੇ ਵਾਗੇ ਨਾ, ਕੋਈ ਵੀ ਸ਼ਬਦ ਸ਼੍ਰੇਣੀ ਸੋਥੋਂ ਪੁੱਛ ਲਈ ਤਾਂ ਉਹ ਉੱਥੋਂ ਬਾਹਰ ਨੇ, ਮਤਲਬ ਬਾਹਰ ਨੇ, ਉਹਦੇ ਚ ਸਾਰੇ PYQ ਵੀ ਪਾਵਾਂਗੇ ਤੇ ਇੱਕ ਕਲਾਸ ਦੇ ਵਿੱਚ ਸਾਰੀ ਥਿਊਰੀ ਕਰਵਾਵਾਂਗੇ। ਤਾਂ ਸੱਚ ਸ਼ਬਦ ਕਿੱਦਾਂ ਦਾ? ਖਾਸ ਨਾਮ ਆ, ਜਿਵੇਂ ਆਪਾਂ ਕਹਿੰਦੇ ਚੰਡੀਗੜ੍ਹ, ਪੰਜਾਬ, ਮਤਲਬ ਇਹ ਹੁੰਦੇ ਨੇ। ਵਸਤੂਵਾਚਕ ਨਾਮ ਆ, ਜਿਵੇਂ ਰੇਤ, ਦੁੱਧ, ਜਿਹੜੀ ਚੀਜ਼ ਦੇ ਨਾਲ ਕੋਈ ਇਕਾਈ ਲਾ ਕੇ ਆਪਾਂ ਉਹਦੀ ਮਿਣਤੀ ਕਰਦੇ ਆ, ਓਕੇ, ਉਹਨਾਂ ਨੂੰ ਆਪਾਂ ਵਸਤੂਵਾਚਕ ਕਹਿੰਦੇ ਆ। ਭਾਵਵਾਚਕ, ਜਿਹਨੂੰ ਆਪਾਂ ਟੱਚ ਨਹੀਂ ਕਰ ਸਕਦੇ, ਜਿਵੇਂ ਖੁਸ਼ੀ ਹੋ ਗਿਆ, ਗਮੀ ਹੋ ਗਿਆ, ਠੀਕ ਆ, ਤੇ ਸਰਦੀ ਹੋ ਗਿਆ, ਗਰਮੀ ਹੋ ਗਿਆ, ਤਾਂ ਸੱਚ ਨੂੰ ਵੀ ਆਪਾਂ ਟੱਚ ਨਹੀਂ ਕਰ ਸਕਦੇ ਨਾ, ਭਾਵਵਾਚਕ। ਆਮ, ਜਿਵੇਂ ਕੁੜੀਆਂ ਆ ਗਿਆ ਸ਼ਬਦ ਹਨਾ, ਇਹ ਹੋ ਗਿਆ ਸਾਡਾ ਆਮ ਨਾਮ। ਇਹ, ਇਹਨਾਂ, ਉਹ, ਉਹਨਾਂ ਸ਼ਬਦ ਕਿਹੜੇ ਵਿਸ਼ੇਸ਼ਣ ਲਈ ਵਰਤੇ ਜਾਂਦੇ ਹਨ? ਤਾਂ ਸਾਡੇ ਕੋਲੇ ਨਾਮ ਕਿੰਨੇ ਪ੍ਰਕਾਰ ਦਾ? ਕਈ ਵਾਰੀ ਸਿੰਪਲ ਹੀ ਪੁੱਛ ਲੈਣ, ਤਾਂ ਨਾਮ ਸਾਡੇ ਕੋਲੇ ਪੰਜ ਪ੍ਰਕਾਰ ਦਾ। ਵਿਸ਼ੇਸ਼ਣ ਕਿੰਨੇ ਪ੍ਰਕਾਰ ਦਾ? ਸਾਡੇ ਕੋਲੇ ਇਹ ਵੀ ਪੰਜ ਪ੍ਰਕਾਰ ਦਾ। ਤਾਂ ਇਹ, ਇਹਨਾਂ, ਉਹ, ਉਹਨਾਂ ਸ਼ਬਦ ਕਿੱਦਾਂ ਦੇ ਨੇ? ਪੜਨਾਮੀ ਵਿਸ਼ੇਸ਼ਣ ਨੇ। ਕਿਹੜਾ ਮੁੰਡਾ ਰੌਲਾ ਪਾ ਰਿਹਾ ਹੈ? ਤਾਂ ਮੁੰਡਾ, ਕਿਹੜਾ ਮੁੰਡਾ, ਤਾਂ ਮਤਲਬ ਉੱਥੇ ਆ ਗਏ, ਮਤਲਬ ਕਿਹੜਾ, ਤਾਂ ਉੱਥੇ ਆਪਾਂ ਪੜਨਾਮੀ ਵਿਸ਼ੇਸ਼ਣ ਕਵਾਂਗੇ ਕਿ ਪੜਨਾਮ ਨੇ ਆ ਕੇ ਕਿਸੇ ਦੀ ਵਿਸ਼ੇਸ਼ਤਾ ਦੱਸੀ ਆ। ਮਿਣਤੀਵਾਚਕ ਵਿਸ਼ੇਸ਼ਣ ਇਹ ਵੀ ਅੱਗੇ ਦੋ ਤਰ੍ਹਾਂ ਦਾ ਹੁੰਦਾ, ਗੁਣਵਾਚਕ ਵਿਸ਼ੇਸ਼ਣ ਅੱਗੇ ਤਿੰਨ ਤਰ੍ਹਾਂ ਦਾ ਹੁੰਦਾ। ਤੇ ਇਹਦਾ ਆਨਸਰ ਆਉਣਾ ਸੀ, ਇਹ ਹੈਗਾ ਸਾਡਾ ਨਿਸ਼ਚੈਵਾਚਕ ਵਿਸ਼ੇਸ਼ਣ। ਜਿਹੜਾ ਸ਼ਬਦ ਪੜਨਾਮ ਵੀ ਹੋਣ ਅਤੇ ਯੋਜਕ ਵਾਂਗ ਵਾਕਾਂ ਨੂੰ ਜੋੜਨ ਦਾ ਕੰਮ ਕਰਨ, ਉਹ ਕਿਹੜਾ ਪੜਨਾਮ ਹੁੰਦਾ? ਓਕੇ, ਜਿਹੜਾ ਸ਼ਬਦ ਪੜਨਾਮ, ਪੜਨਾਮ ਆਪਣੇ ਆਪ ਚ ਸ਼ਬਦ ਸ਼੍ਰੇਣੀ ਜਿਹੜੇ ਹੁੰਦੇ ਸਾਡੇ ਕੋਲ 6 ਪ੍ਰਕਾਰ ਦੇ, ਤਾਂ ਯੋਜਕ ਦੋ ਵਾਕਾਂ ਨੂੰ ਜੋੜਨ ਲਈ, ਦੋ ਉਪਵਾਕਾਂ ਨੂੰ ਜੋੜਨ ਲਈ ਕੰਮ ਕਰਦੇ ਨੇ, ਦੋ ਨਾਮਾਂ ਨੂੰ ਵੀ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਨੇ ਸਾਡੇ ਕੋਲ ਯੋਜਕ, ਇਹ ਵੀ ਸਾਡੀ ਹੈਗੀ ਹੈ ਸ਼ਬਦ ਸ਼੍ਰੇਣੀ। ਤਾਂ ਉਹਨੂੰ ਆਪਾਂ ਕੀ ਕਵਾਂਗੇ? ਨਿੱਜਵਾਚਕ ਪੜਨਾਮ। ਇਹਦੇ ਵਿੱਚ ਆਪ, ਰਾਮ ਆਪ ਸਕੂਲ ਜਾਊਗਾ, ਗੀਤਾ ਨੇ ਖੁਦ ਆਪਣਾ ਕੰਮ ਕੀਤਾ। ਓਕੇ, ਜਦੋਂ ਕਿਸੇ ਪੜਨਾਮ ਨਾਲ ਨਾਮ ਨਾਲ ਆ ਕੇ ਉਹਦੀ ਨਿੱਜਤਾ ਦੱਸਦੇ ਆ। ਪੁਰਖਵਾਚਕ ਪੜਨਾਮ ਇਹ ਹੁੰਦਾ ਸਾਡੇ ਕੋਲੇ ਤਿੰਨ ਪ੍ਰਕਾਰ ਦਾ, ਕੱਲਾ ਪੜਨਾਮ 6 ਪ੍ਰਕਾਰ ਦਾ। ਉਹਦੇ ਵਿੱਚ ਜਿਹੜੀ ਪਹਿਲੀ ਕਿਸਮ ਆਪਾਂ ਦੇਖਦੇ ਹਾਂ ਪੁਰਖਵਾਚਕ ਪੜਨਾਮ, ਇਹ ਹੁੰਦਾ ਸਾਡਾ ਅੱਗੇ ਤਿੰਨ ਪ੍ਰਕਾਰ ਦਾ, ਸੰਬੰਧਵਾਚਕ ਪੜਨਾਮ ਜਾਂ ਪ੍ਰਸ਼ਨਵਾਚਕ ਪੜਨਾਮ। ਇਹ ਕਿਹੜਾ ਮੁੰਡਾ ਰੌਲਾ ਪਾ ਰਿਹਾ, ਲਾਈਕ ਇਹਦੇ ਵਿੱਚ ਆ ਜਾਂਦੇ ਨੇ, ਤਾਂ ਇਹਦੇ ਵਿੱਚ ਆ ਜਾਊਗਾ ਤੁਹਾਡਾ ਸੰਬੰਧਵਾਚਕ ਪੜਨਾਮ। ਜਿਹੜਾ ਪੜਨਾਮ ਹੋਵੇ ਤੇ ਯੋਜਕ ਵਾਂਗ ਕੰਮ ਕਰੇ, ਉਹਨੂੰ ਆਪਾਂ ਕਹਾਂਗੇ ਸੰਬੰਧਵਾਚਕ ਪੜਨਾਮ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਗੇਤਰ ਲੱਗ ਕੇ ਬਣਿਆ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹਦੇ ਅੱਗੇ ਅਗੇਤਰ ਲੱਗਿਆ? ਸਾਡੇ ਕੋਲੇ ਪੰਜਾਬੀ ਦੇ ਵਿੱਚ ਵਾਕ ਬਣਤਰ ਕਿੱਦਾਂ ਦੀ ਆ? ਹਮੇਸ਼ਾ ਅਗੇਤਰ ਇੱਕ ਹੀ ਆਉਂਦਾ, ਪਿਛੇਤਰ ਦੋ ਜਾਂ ਦੋ ਤੋਂ ਵੱਧ ਵੀ ਸਾਡੇ ਕੋਲੇ ਆ ਸਕਦੇ ਨੇ। ਓਕੇ, ਤਾਂ ਕਈ ਵਾਰੀ ਸਟੇਟਮੈਂਟ ਦੇ ਵਿੱਚ ਆ ਜਾਂਦਾ, ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਪਿਛਲੀ ਵਾਰ ਇਹ ਸਵਾਲ ਸੀਗਾ ਕਿ ਅਸੀਂ ਕਿੰਨੇ ਅਗੇਤਰ ਵਰਤ ਸਕਦੇ ਹਾਂ, ਕਿੰਨੇ ਪਿਛੇਤਰ। ਅਗੇਤਰ ਹਮੇਸ਼ਾ ਹੀ ਪੰਜਾਬੀ ਦੇ ਵਿੱਚ ਇੱਕ ਆਊਗਾ। ਓਕੇ, ਇਹਨਾਂ ਦੇ ਵਿੱਚ ਕਿਹੜੇ ਸ਼ਬਦ ਦੇ ਅੱਗੇ ਅਗੇਤਰ ਲੱਗਿਆ? ਓਕੇ, ਬਾ ਇੱਜ਼ਤ, ਬਾ ਇੱਜ਼ਤ ਇਹਦਾ ਹੁੰਦਾ ਕਿ ਇੱਜ਼ਤ ਸਹਿਤ, ਇਹਦਾ ਮੀਨਿੰਗ ਹੁੰਦਾ ਇਹ ਫਾਰਸੀ ਭਾਸ਼ਾ ਦਾ ਕਿ ਇੱਜ਼ਤ ਸਹਿਤ, ਬੇਇੱਜ਼ਤ ਇੱਜ਼ਤ ਤੋਂ ਬਿਨਾਂ। ਓਕੇ, ਇਹ ਨੈਗੇਟਿਵ ਸ਼ਬਦ ਹੈ, ਇਹ ਪੋਜ਼ਿਟਿਵ ਸ਼ਬਦ ਹੈ।
ਨਿੱਕਾ ਸ਼ਬਦ ਲਈ ਬਹੁਵਚਨ ਦੀ ਚੋਣ ਕਰੋ। ਇਹ ਵੀ ਤੁਹਾਨੂੰ ਕਲਾਸ 'ਚ ਮਿਲੂਗਾ ਕਿ ਜਦੋਂ ਪਿੱਛੇ ਕੰਨਾ ਲੱਗਿਆ ਹੁੰਦਾ ਤਾਂ ਉਹਨਾਂ ਦੇ ਬਹੁਵਚਨ ਕਿੱਦਾਂ ਹੋਊਗੇ, ਜਦੋਂ ਕੋਈ ਪਿੱਛੇ ਮੁਕਤਾ ਸ਼ਬਦ ਆ ਜੇ ਉਹਨਾਂ ਦੇ ਬਹੁਵਚਨ ਕਿੱਦਾਂ ਬਣਦੇ ਨੇ, ਠੀਕ ਆ। ਨਿੱਕੇ, ਇਹਦਾ ਆਨਸਰ ਆਉਣਾ ਸੀ। ਬਹੁਵਚਨ ਦੀ ਚੋਣ ਕਰੋ, ਇਹਨਾਂ ਸਾਰੇ ਸ਼ਬਦਾਂ ਦੇ ਵਿੱਚ ਬਹੁਵਚਨ ਦੀ ਚੋਣ ਕਰੋ। ਓਕੇ, ਜਿਵੇਂ ਹੁਣ ਇਹਦੇ ਵਿੱਚ ਚਿੱਟਾ, ਜੇ ਕਦੇ ਕਦੇ ਪੁੱਛ ਲੈਣ ਕਿ ਜਿਹੜਾ ਚਿੱਟਾ ਸ਼ਬਦ ਆ ਉਹ ਕੀ ਆ, ਇੱਕ ਨਾਮ ਆ ਜਾਂ ਇੱਕ ਵਿਸ਼ੇਸ਼ਣ ਆ। ਜੇ ਚਿੱਟਾ ਕੱਲਾ ਤਾਂ ਇਹ ਹੈਗਾ ਇੱਕ ਨਾਮ। ਨਾਮ ਦੇ ਵਿੱਚ ਵੀ ਕਿਹੜਾ ਇਹ ਹੈਗਾ ਸਾਡਾ ਭਾਵਵਾਚਕ ਨਾਮ, ਕਿਉਂਕਿ ਕੋਈ ਚੀਜ਼ ਇਹਨੂੰ ਆਪਾਂ ਟੱਚ ਥੋੜਾ ਕਰ ਸਕਦੇ ਆ। ਬਟ ਜੇ ਚਿੱਟਾ ਘੋੜਾ ਕਹਿਤਾ ਆਪਾਂ, ਜਾਂ ਚਿੱਟਾ ਕਾਗਜ਼ ਕਹਿਤਾ, ਜਾਂ ਚਿੱਟੀ ਬਿਲਡਿੰਗ, ਕੋਈ ਵੀ ਇਮਾਰਤ ਕਹਿਤੀ, ਤਾਂ ਫਿਰ ਇਹ ਕਿਹਦਾ ਕੰਮ ਕਰੂ? ਫਿਰ ਇਹ ਵਿਸ਼ੇਸ਼ਣ ਦਾ ਕੰਮ ਕਰੂਗਾ। ਕੋਈ ਵੀ ਸ਼ਬਦ ਕਿਤੇ ਨਾਮ ਵੀ ਹੋ ਸਕਦਾ, ਕਿਤੇ ਵਿਸ਼ੇਸ਼ਣ ਵੀ ਹੋ ਸਕਦਾ, ਕਿਤੇ ਕਿਰਿਆ ਵੀ ਹੋ ਸਕਦੀ ਆ। ਓਕੇ, ਤਾਂ ਇਹਦਾ ਕੀ ਆਉਣਾ ਸੀ? ਇਹਨਾਂ ਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਕੀ ਚੁਣਨਾ ਅਸੀਂ? ਬਹੁਵਚਨ। ਮੈਂ ਕੀ ਆ? ਇੱਕ ਪੜਨਾਮ ਆ। ਪੜਨਾਮ ਦੇ ਵਿੱਚ ਆਪਾਂ ਦੇਖਿਆ ਪੁਰਖਵਾਚਕ ਪੜਨਾਮ। ਪੁਰਖਵਾਚਕ ਪੜਨਾਮ ਦੇ ਵਿੱਚ ਇਹ ਕਿਹੜਾ? ਇਹ ਹੈਗਾ ਪਹਿਲਾ ਪੁਰਖ, ਪਹਿਲਾ ਪੁਰਖ। ਓਕੇ, ਇਹਦਾ ਹੁੰਦਾ ਸੀ ਸ਼ੀਸ਼ੇ ਸ਼ਬਦ, ਇਹ ਕੀ ਇਹਦਾ ਬਹੁਵਚਨ, ਸ਼ੀਸ਼ਾ ਦਾ ਸ਼ੀਸ਼ੇ। ਗਊ ਸ਼ਬਦ ਨੂੰ ਬਹੁਵਚਨ ਬਣਾਉਣ ਲਈ ਮਤਲਬ ਇਹਨਾਂ ਦੇ ਵਿੱਚੋਂ ਕਿਹੜਾ ਚਿੰਨ੍ਹ ਵਰਤਿਆ ਜਾਊਗਾ? ਓਕੇ, ਇਹ ਵੀ PYQ ਤੁਹਾਡਾ ਆਪਾਂ ਕੀਤੇ ਹੋਏ ਨੇ ਇਹ, ਤੇ ਇਹਦੇ ਵਿੱਚ ਆਊਗਾ ਊੜਾ ਆਨਸਰ ਇਸ ਤਰੀਕੇ ਨਾਲ। ਜਿਵੇਂ ਹਵਾ, ਸਵਾ, ਇਹ ਵੀ ਤੁਹਾਨੂੰ ਅੱਗੇ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਮਤਲਬ ਤੁਹਾਡੇ ਪੇਪਰ ਦੇ ਵਿੱਚ ਦੇਖਣ ਨੂੰ ਮਿਲਣਗੇ ਬਹੁਵਚਨ। ਕਿਹੜਾ ਸ਼ਬਦ ਦਾ ਇਸਤਰੀ ਲਿੰਗ ਨਹੀਂ ਹੁੰਦਾ? ਕਿਹੜੇ ਸ਼ਬਦਾਂ ਦਾ ਇਹਨਾਂ ਦੇ ਵਿੱਚੋਂ ਇਸਤਰੀ ਲਿੰਗ ਨਹੀਂ ਹੋ ਸਕਦਾ? ਓਕੇ, ਇਹਨਾਂ ਦੇ ਵਿੱਚ ਸਾਰਿਆਂ ਤੇ ਨਹੀਂ, ਜਿਵੇਂ ਭਰਾ, ਇਹਦਾ ਪਤਾ ਕੀ ਭੈਣ ਹੁੰਦਾ, ਪਿਓ ਦਾ ਮਾਤਾ ਹੁੰਦਾ, ਮਾਸੜ ਦਾ ਮਾਸੀ ਹੁੰਦਾ, ਪਤੀ ਦਾ ਪਤਨੀ ਹੁੰਦਾ, ਓਕੇ, ਜਮਾਈ ਦਾ ਧੀ ਹੁੰਦਾ, ਲਾੜੇ ਦਾ ਲਾੜੀ ਹੁੰਦਾ, ਸਪੇਰੇ ਦਾ ਸਪੇਰਨ ਹੁੰਦਾ, ਠੀਕ ਆ। ਇਹਦੇ ਵਿੱਚ ਆਉਣਾ ਸੀ ਸੂਰਜ, ਘਿਓ, ਚੰਨ ਤੇ ਮੀਂਹ। ਇਹ ਵੀ ਆਪਾਂ ਆਪਣੀ ਕਲਾਸ ਦੇ ਵਿੱਚ ਪਹਿਲਾਂ ਕੀਤਾ ਹੋਇਆ। ਪੁਲਿੰਗ ਕਿਸ ਨੂੰ ਕਹਿੰਦੇ ਹਨ? ਤਾਂ ਇੱਕ ਤਾਂ ਹੁੰਦਾ ਇਸਤਰੀ ਲਿੰਗ, ਇੱਕ ਹੁੰਦਾ ਪੁਲਿੰਗ। ਇਸਤਰੀ ਲਿੰਗ ਦਾ ਉਹ ਨਹੀਂ ਪਾਉਣਗੇ, ਪੁਲਿੰਗ। ਜੇ ਬੱਚੇ ਨੂੰ ਲੱਗਦਾ ਕਿ ਕਿੱਦਾਂ ਯਾਦ ਰੱਖਾਂਗੇ, ਆਪਾਂ ਕਹਿੰਦੇ ਇਸਤਰੀ ਪੁਰਸ਼, ਆਪਾਂ ਕਹਿੰਦੇ ਕਿ ਬੰਦਾ ਪੁਰਸ਼ ਆ ਹਨਾ, ਉਹ ਤੋਂ ਯਾਦ ਰੱਖਿਓ। ਪੁਲਿੰਗ ਕਿਹਨੂੰ ਕਰਦਾ? ਪੁਰਸ਼ ਨੂੰ, ਠੀਕ ਆ। ਤਾਂ ਜੋ ਮਰਦਾਂ ਦੇ ਭੇਦ ਦੱਸੇ ਤਾਂ ਉਹਨੂੰ ਆਪਾਂ ਪੁਲਿੰਗ ਕਹਿ ਦਿੰਦੇ ਆ, ਜੋ ਇਸਤਰੀ ਲਈ ਦੱਸੇ ਉਹਨੂੰ ਆਪਾਂ ਇਸਤਰੀ ਲਿੰਗ ਕਹਿ ਦਿੰਦੇ ਆ। ਤਾਂ ਇਹਦੇ ਵਿੱਚ ਵੀ ਵੇਖੋ, ਇਹਦੇ ਵਿੱਚ ਮੂਲ ਸ਼ਬਦ ਕੀ ਆ? ਲਿੰਗ, ਉਹਦੇ ਅੱਗੇ ਆ ਗਿਆ ਪੁਲਿੰਗ, ਇਹਦੇ ਵਿੱਚ ਮੂਲ ਸ਼ਬਦ ਇਹ ਆ। ਸਮਾਸੀ ਸ਼ਬਦ ਨੂੰ ਲਿਖਦੇ ਸਮੇਂ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਆ? ਤਾਂ ਇਹਨਾਂ ਦੇ ਵਿੱਚੋਂ ਕਿਹੜੇ ਦੀ ਵਰਤੋਂ ਕੀਤੀ ਜਾਊਗੀ? ਇਹ ਵੀ ਆਪਾਂ ਕੀਤੇ ਹੋਏ ਨੇ। ਤਾਂ ਜਦੋਂ ਇਹ ਵਿਰੋਧੀ ਵੀ ਹੋ ਸਕਦੇ ਨੇ, ਜਿਵੇਂ ਦਿਨ ਰਾਤ, ਇਹ ਸਮਾਨ ਅਰਥ ਦੇ ਵਿੱਚ ਵੀ ਵਰਤੋਂ ਕੀਤੀ ਜਾ ਸਕਦੀ ਹੈ, ਜਿਵੇਂ ਚਿੱਟਾ ਚਿੱਟਾ ਦੁੱਧ, ਕਿ ਦੁੱਧ ਵਰਗਾ ਚਿੱਟਾ, ਜਦੋਂ ਆਪਾਂ ਕਹਿੰਦੇ ਕੱਪੜਾ ਕਿੱਦਾਂ ਦਾ, ਚਿੱਟਾ ਦੁੱਧ, ਠੀਕ ਹੈ, ਸਮਾਨ ਅਰਥ ਸ਼ਬਦ। ਵਿਰੋਧੀ ਅਰਥ ਦਿਨ ਰਾਤ, ਮਿੱਤਰ ਵੈਰੀ ਹਨਾ, ਮਿੱਤਰ ਇਹਦਾ ਮਿੱਤਰ ਦੁਸ਼ਮਣ, ਤਾਂ ਇਹਦੇ ਵਾਸਤੇ ਆਪਾਂ ਵਰਤਦੇ ਹਾਂ ਸਮਾਸੀ ਸ਼ਬਦ। ਇਹਦਾ ਮਤਲਬ ਵੀ ਹੁੰਦਾ ਜੋੜਨਾ, ਕਿਸੇ ਵੀ ਚੀਜ਼ ਨੂੰ ਜੋੜਨ ਲਈ ਜਦੋਂ ਕੰਮ ਕਰਦੇ ਆ ਤਾਂ ਇਹਦੇ ਵਾਸਤੇ ਆਪਾਂ ਜੋੜਨੀ ਵਰਤਦੇ, ਜੋੜਨੀ ਚਿੰਨ੍ਹ ਦੀ ਵਰਤੋਂ ਕਰਦੇ ਆ।
ਹੇਠ ਲਿਖਿਆਂ ਵਿੱਚੋਂ ਸਹੀ ਵਿਸ਼ਰਾਮ ਚਿੰਨ੍ਹ ਦਾ ਸਮੂਹ ਚੁਣੋ। ਠੀਕ ਆ, ਇਹਨਾਂ ਦੇ ਵਿੱਚੋਂ ਸਹੀ ਚੁਣਨਾ ਆਪਾਂ ਕਿਹੜੇ ਨੇ। ਜਿਵੇਂ ਕੰਨਾ, ਸਿਆਰੀ, ਬਿਆਰੀ, ਇਹਦਾ ਕੀ ਨੇ? ਇਹ ਸਾਡੀਆਂ ਹੈਗੀਆਂ ਨੇ ਲਗਾ। ਓਕੇ, ਇਹਨਾਂ ਨੂੰ ਆਪਾਂ ਲਗਾ ਚ ਲੈਂਦੇ ਹਾਂ, ਸਿਆਰੀ ਬਿਆਰੀ ਨੂੰ। ਤੇ ਇਹ ਕੀ ਹੁੰਦੇ? ਸਾਡੇ ਕੋਲ ਤਿੰਨ ਸਵਰ ਨੇ, ਊੜਾ, ਆੜਾ, ਈੜੀ। ਉਹਨਾਂ ਨਾਲ ਇਹ ਜਿੰਨੀਆਂ ਵੀ ਲਗਾ ਹੈਗੀਆਂ ਨੇ ਫਿਕਸ ਕੀਤੀਆਂ ਹੋਈਆਂ ਨੇ। ਊੜੇ ਨਾਲ ਕਿੰਨੀਆਂ ਆਉਣਗੀਆਂ, ਆੜੇ ਨਾਲ ਕਿੰਨੀਆਂ ਆਉਣਗੀਆਂ, ਈੜੀ ਨਾਲ ਕਿੰਨੀਆਂ ਆਉਣਗੀਆਂ। ਡੰਡੀ, ਇਹਨੂੰ ਆਪਾਂ ਪੂਰਨ ਵਿਸ਼ਰਾਮ ਚਿੰਨ੍ਹ ਕਹਿੰਦੇ। ਜਦੋਂ ਕੋਈ ਵੀ ਵਾਕ ਖਤਮ ਹੁੰਦਾ, ਉੱਥੇ ਆਪਾਂ ਡੰਡੀ ਲਾਉਣੇ ਆ। ਜਦੋਂ ਆਪਾਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਵਿਸਮਿਕ ਜਦੋਂ ਹੈਰਾਨੀ ਵਾਚਕ ਹੁੰਦੇ ਨੇ। ਪੁੱਠੇ ਕੌਮੇ, ਕਿਸੇ ਦੀ ਕਹੀ ਹੋਈ ਗੱਲ ਨੂੰ ਸੇਮ ਟੂ ਸੇਮ ਕਹਿਣਾ, ਤਾਂ ਉੱਥੇ ਆਪਾਂ ਪੁੱਠੇ ਕੋਮਿਆਂ ਦੇ ਵਿੱਚ ਉਹ ਗੱਲ ਨੂੰ ਲਿਖ ਦਿੰਦੇ ਆ। ਓਕੇ, ਇਹਦਾ ਆਨਸਰ ਆਉਣਾ ਸੀ ਆੜਾ। ਓਕੇ, ਵਿਸ਼ਰਾਮ ਚਿੰਨ੍ਹ ਸਾਡੇ ਕੋਲ ਹੈਗੇ ਨੇ 13 ਤਰ੍ਹਾਂ ਦੇ। ਵਿਸਮਿਕ, ਵਿਸਮਿਕ ਹੈਗੀ ਸਾਡੇ ਕੋਲ ਸ਼ਬਦ ਸ਼੍ਰੇਣੀ ਜਿਹੜੀ ਅੱਗੇ ਹੁੰਦੀ ਹੈ 9 ਤਰ੍ਹਾਂ ਦੀ। ਓਕੇ, ਸਾਡੇ ਕੋਲ 8 ਸ਼ਬਦ ਸ਼੍ਰੇਣੀਆਂ ਦਾ, ਉਹਦੇ ਵਿੱਚ ਨਾਮ ਹੋ ਗਿਆ, ਪੜਨਾਮ ਹੋ ਗਿਆ, ਕਿਰਿਆ ਹੋ ਗਈ, ਵਿਸ਼ੇਸ਼ਣ ਹੋ ਗਿਆ, ਕਿਰਿਆ ਵਿਸ਼ੇਸ਼ਣ ਹੋ ਗਿਆ, ਸੰਬੰਧਕ ਹੋ ਗਏ, ਯੋਜਕ ਹੋ ਗਏ ਤੇ ਵਿਸਮਿਕ ਹੋ ਗਏ। ਠੀਕ ਆ, ਤਾਂ ਵਿਸਮਿਕ ਹੈਗੇ ਸਾਡੇ ਕੋਲ 9 ਪ੍ਰਕਾਰ ਦੇ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਨਹੀਂ ਹੈ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਸ਼ੁੱਧ ਨਹੀਂ ਹੈ? ਮੁਕਤੀ, ਮੋੜ, ਮੌਤ, ਇਹਦੇ ਸ਼ੁੱਧ ਨੇ। ਇਹ ਤੁਹਾਡਾ ਜਿਹੜਾ ਸ਼ਬਦ ਆ ਇਹ ਸ਼ੁੱਧ ਨਹੀਂ ਹੈਗਾ। ਓਕੇ, ਇਹਨੂੰ ਕੱਟ ਕੇ ਆਪਾਂ ਮੁਕਤ ਕਰਨਾ ਸੀਗਾ। ਦਰਿਆ ਸ਼ਬਦ ਕਿਹੜੀ ਭਾਸ਼ਾ ਦਾ ਹੈ? ਓਕੇ, ਆਪਾਂ ਕਹਿੰਦੇ ਹਾਂ ਦਰਿਆ ਸ਼ਬਦ ਇਹ ਪਹਿਲਾਂ ਆਇਆ ਹੋਇਆ, ਬਟ ਇਹ ਸੈਂਟਰ ਦਾ ਪੇਪਰ ਸੀਗਾ, ਉਹਦੇ ਵਿੱਚ ਆਇਆ ਸੀ ਪੰਜਾਬੀ ਦਾ। ਤਾਂ ਦਰਿਆ ਸ਼ਬਦ ਕਿਹੜੀ ਭਾਸ਼ਾ ਦਾ? ਠੀਕ ਆ, ਤਾਂ ਤੁਸੀਂ ਆਨਸਰ ਕਰੋ ਇਹ ਕਿਹੜੀ ਭਾਸ਼ਾ ਦਾ। ਇਹ ਹੈਗਾ ਸਾਡਾ ਫਾਰਸੀ ਭਾਸ਼ਾ ਦਾ ਸ਼ਬਦ। ਤੇ ਦਵਾਬ ਵੀ ਪੰਜਾਬੀ ਵੀ ਤੇ ਪੰਜਾਬ ਵੀ। ਓਕੇ, ਸੰਸਕ੍ਰਿਤ ਦੇ ਵਿੱਚ ਬਾਰ ਸ਼ਬਦ ਆ ਗਿਆ, ਬਾਰ ਕਿ ਬਾਰ ਬੰਦ ਕਰ ਦੋ ਉਹ ਵਾਲੇ, ਤਾਂ ਮਲਵਈ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮਿਲਦੇ ਨੇ। ਪੰਜਾਬੀ ਦੇ ਆਪਣੇ ਜਿਹੜੇ ਦੇਸੀ ਸ਼ਬਦ ਆ ਜਾਂਦੇ, ਜਿਵੇਂ ਚਰਖਾ ਆ ਗਿਆ, ਦਾਤੀ ਆ ਗਿਆ, ਹਾਰੇ, ਇਹ ਵਾਲੇ ਸ਼ਬਦ ਜਿਹੜੇ ਆ ਗਏ। ਹੇਠ ਲਿਖਿਆਂ ਵਿੱਚੋਂ ਪੰਜਾਬੀ ਭਾਸ਼ਾ ਵਿੱਚ ਕਿਹੜਾ ਸ਼ਬਦ ਤਤਸਮ, ਤਤਸਮ ਤੇ ਤਤਭਵ, ਇੱਕ ਹੁੰਦਾ ਤਤਭਵ ਜਿਹੜਾ ਆਪਣਾ ਰੂਪ ਚੇਂਜ ਕਰਕੇ ਐਡ ਹੋਇਆ, ਜਿਹੜਾ ਆਪਣਾ ਰੂਪ ਚੇਂਜ ਕਰਕੇ ਸਾਡੇ ਦੇ ਵਿੱਚ ਐਡ ਹੋਇਆ। ਜਿਵੇਂ ਆਪਾਂ ਦੀਪਕ ਤੋਂ ਦੀਵਾ ਬਣ ਗਿਆ। ਓਕੇ, ਤਾਂ ਉਹਨੇ ਕੀ ਕਰਿਆ? ਸੰਸਕ੍ਰਿਤ ਦਾ ਸੀ ਦੀਪਕ, ਪੰਜਾਬੀ ਚ ਦੀਵਾ ਹੋ ਗਿਆ, ਤਾਂ ਉਹਨੇ ਆਪਣਾ ਥੋੜਾ ਜਿਹਾ ਰੂਪ ਚੇਂਜ ਕਰ ਲਿਆ। ਠੀਕ ਆ, ਤਤਸਮ ਜਿਹੜਾ ਸੇਮ ਟੂ ਸੇਮ ਹੀ ਸਾਡੇ ਆ ਕੇ ਪੰਜਾਬੀ ਦੇ ਵਿੱਚ ਰਸ ਗਿਆ, ਉਹਨੇ ਆਪਣਾ ਰੂਪ ਨਹੀਂ ਚੇਂਜ ਕਰਿਆ। ਤਾਂ ਇਹਨਾਂ ਦੇ ਵਿੱਚੋਂ ਕਿਹੜਾ? ਖੂਹ, ਚਰਖਾ, ਗੱਡਾ ਜਾਂ ਬੱਸ, ਇਹਦੇ ਸਾਰੇ ਪੰਜਾਬੀ ਦੇ ਨੇ। ਓਕੇ, ਦੇਸੀ ਸ਼ਬਦ ਕਹਿ ਸਕਦੇ ਆ। ਓਕੇ, ਬੱਸ, ਬੱਸ ਕਿਹੜੀ ਭਾਸ਼ਾ ਦਾ? ਬੱਸ English ਦੇ ਵਿੱਚ ਵੀ ਬੱਸ ਹੁੰਦੀ, ਆਪਣੇ ਵੀ ਬੱਸ, ਆਪਾਂ ਬੱਸ ਨੂੰ ਉਦਾਂ ਹੀ ਵਰਤ ਲਿਆ ਨਾ। ਜਿਵੇਂ ਕੰਪਿਊਟਰ, ਤਾਂ ਕੰਪਿਊਟਰ ਵੀ English ਦਾ ਆ ਗਿਆ ਨਾ, ਤਾਂ ਮਤਲਬ ਉਹਦੇ ਵਿੱਚੋਂ ਆ ਗਿਆ ਸ਼ਬਦ। ਤਾਂ ਬੱਸ ਕੀ ਆ ਸਾਡਾ? ਤਤਸਮ ਸ਼ਬਦ ਆ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਦੀ ਚੋਣ ਕਰੋ। ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਸ਼ੁੱਧ ਆ, ਇਹਦਾ ਆਨਸਰ ਕਰੋ ਤੁਸੀਂ। ਤਾਂ ਇਹਦੇ ਵਿੱਚ ਆ ਗਿਆ ਤੁਹਾਡਾ ਮੀਨਾ, ਇਹ ਵਾਲਾ ਮੀਨਾ।
ਹੇਠ ਲਿਖਿਆਂ ਵਿੱਚੋਂ ਕਿਹੜਾ ਪੰਜਾਬੀ ਭਾਸ਼ਾ ਦਾ ਸ਼ਬਦ ਹੈ? ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹੜਾ ਪੰਜਾਬੀ ਭਾਸ਼ਾ ਦਾ? ਓਕੇ, ਜਫਰਨਾਮਾ ਫਾਰਸੀ ਭਾਸ਼ਾ ਦਾ। ਓਕੇ, ਅਰਦਾਸ ਬਹੁਤ ਵਾਰ ਆਇਆ ਹੋਇਆ ਪੀਟੀ ਪਲੱਸ ਵਿੱਚ, ਫਾਰਸੀ ਭਾਸ਼ਾ ਦਾ। ਆਬ, ਇਹ ਆਪਾਂ ਮਤਲਬ ਵੇਖਿਆ ਹੀ, ਆਬ ਦਾ ਮਤਲਬ ਹੁੰਦਾ ਪਾਣੀ, ਪੰਜਾਬ ਉੱਥੋਂ ਹੀ ਬਣਿਆ ਹੋਇਆ। ਤਾਂ ਦਾਤੀ, ਦਾਤੀ ਸ਼ਬਦ ਕੀ ਆ ਸਾਡਾ ਪੰਜਾਬੀ ਦਾ। ਓਕੇ, ਇਹ ਸੀਗਾ ਤੁਹਾਡਾ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਉਹਨਾਂ ਨੇ ਪਾਇਆ ਹੋਇਆ ਪੇਪਰ। ਆਉਣ ਵਾਲੀਆਂ ਕਲਾਸਾਂ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਇਹ ਜਿਹੜਾ ਹਫਤਾ ਹੈਗਾ ਉਹਦੇ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਕਲਾਸਾਂ ਚਾਹੀਦੀਆਂ ਨੇ। ਹੁਣ ਕਲਾਸ ਥੋੜੀ ਜਿਹੀ ਵੱਡੀ ਆਇਆ ਕਰੂਗੀ, ਬਸ ਹੁਣ ਇੱਕ ਵਾਰੀ ਦੇਖ ਕੇ ਰਿਵੀਜ਼ਨ ਵਾਲੀਆਂ ਕਲਾਸਾਂ ਆਉਣਗੀਆਂ। ਕੁਛ ਨਿਊ ਤਾਂ ਵੈਸੇ ਵੀ ਹੁਣ ਤੁਸੀਂ ਨਹੀਂ ਹਨਾ ਕਿ ਰਿਵੀਜ਼ਨ ਹੀ ਕਰੋ ਆਪਦੇ। ਤਾਂ ਜਿਹੜੇ ਵੀ ਸ਼ਬਦ ਆ ਰਹੇ ਨੇ ਅਰਬੀ ਦੇ, ਸੰਸਕ੍ਰਿਤ ਦੇ, ਫਾਰਸੀ ਦੇ, ਦੇਸੀ, ਤਤਸਮ, ਤਤਭਵ, ਉਹ ਆਪਾਂ ਸਾਰੇ ਹੀ ਕਰਾਂਗੇ ਕਲਾਸਾਂ ਦੇ ਵਿੱਚ। ਅੱਠੇ ਦੇ ਅੱਠੇ ਸ਼ਬਦ ਸ਼੍ਰੇਣੀਆਂ ਦੀ ਕਲਾਸ ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਅਪਲੋਡ ਹੋ ਜੂਗੀ ਇਹਦੇ ਮਤਲਬ YouTube channel ਦੇ ਉੱਪਰ। ਬਾਕੀ ਵੀ ਦਸੇ ਗੁਰੂ ਸਾਹਿਬਾਨਾਂ ਦੀਆਂ ਰਚਨਾਵਾਂ ਤੇ ਉਹ ਸਾਰੀ ਜੀਕੇ ਵਿਦ ਉਹਨਾਂ ਦੇ ਜਿੰਨਾ ਵੀ ਆਪਣਾ ਸਾਹਿਤ ਆ, ਮੱਧਕਾਲੀ ਸਾਹਿਤ ਤੇ ਆਧੁਨਿਕ ਪੰਜਾਬੀ ਸਾਹਿਤ, ਵੈਸੇ ਕਿ ਮਤਲਬ Punjab GK ਦੇ ਵਿੱਚ ਆ ਜਾਂਦੇ ਨੇ, ਇਹ ਵੀ ਕਲਾਸ ਹੋ ਜੂਗੀ। ਬਾਕੀ ਕਿਸੇ ਬੱਚੇ ਨੂੰ ਲੱਗਦਾ ਕਿ ਮੈਮ ਸਾਡਾ ਇਹ ਵਾਲੀ ਚੀਜ਼ ਨਹੀਂ ਹੋਈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਉਹਦੇ ਉੱਪਰ ਆਪਾਂ ਕਲਾਸ ਬਣਾ ਕੇ ਛੇਤੀ ਅਪਲੋਡ ਕਰਾਂਗੇ। ਆਲ ਦਾ ਬੈਸਟ, ਪੇਪਰ ਦੀ ਤਿਆਰੀ ਕਰੋ, ਵੱਧ ਤੋਂ ਵੱਧ ਰਿਵੀਜ਼ਨ ਕਰੋ ਤੇ ਇੱਕ ਪੋਜ਼ਿਟਿਵ ਸੋਚ ਨਾਲ ਤਿਆਰੀ ਕਰੋ ਤੇ ਪ੍ਰਮਾਤਮਾ ਜ਼ਰੂਰ ਰੰਗ ਲਾਊਗਾ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਓਕੇ, ਬਾਕੀ ਪੇਪਰ ਦਾ ਕੁਝ ਕੁ ਪਾਰਟ ਰਹਿ ਗਿਆ, ਉਹ ਤੁਹਾਡਾ ਕੱਲ ਨੂੰ ਤੁਹਾਨੂੰ ਵੀਡੀਓ ਵੀ ਮਿਲ ਜੂਗੀ। ਓਕੇ, ਸਤਿ ਸ਼੍ਰੀ ਅਕਾਲ।